ਨਹੀਂ, ਮੈਂ ਤੇ ਠੀਕ ਬਣਾਇਆ।
ਜੈ ਕਬੀਰ, ਧੰਨ ਕਬੀਰ। ਇਹ ਜਨਮ ਸਥਾਨ ਹੈ ਜੀ ਕਬੀਰ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਸਥਾਨ ਹੈ ਜੀ, ਕਾਂਸੀ ਬਨਾਰਸ। ਆਹ ਦੇਖ ਰਹੇ ਹੋ ਤੁਸੀਂ ਜਨਮ ਸਥਾਨ ਸਤਿਗੁਰੂ ਕਬੀਰ ਮਹਾਰਾਜ ਜੀ। ਅੰਦਰ ਪਾਠ ਚੱਲਦਾ ਪਿਆ, ਇਸ ਕਰਕੇ ਅੰਦਰੋਂ ਵੀਡੀਓ ਨਹੀਂ ਲਈ। ਜੈ ਕਬੀਰ, ਧੰਨ ਕਬੀਰ, ਜੈ ਗੁਰਦੇਵ, ਧੰਨ ਗੁਰਦੇਵ। ਚਲਾਓ। ਉਹ ਦੇਖੀਏ ਤਲਾਅ।
ਅੱਛਾ, ਅੱਛਾ, ਠੀਕ ਹੈ। ਹਾਂ।
ਜੈ ਗੁਰਦੇਵ, ਜੈ ਗੁਰੂ ਰਵਿਦਾਸ ਜੀ, ਜੈ ਕਬੀਰ, ਧੰਨ ਕਬੀਰ ਜੀ। ਇਹ ਅਸੀਂ ਆਏ ਹਾਂ ਕਾਂਸੀ ਬਨਾਰਸ, ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਸਥਾਨ ਹੈ ਜੀ। ਬਹੁਤ ਵਧੀਆ ਸੁੰਦਰ ਬਣਾਇਆ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਸਥਾਨ। ਦੇਖੋ ਜੀ, ਕਰੋ ਦਰਸ਼ਨ ਕਾਂਸੀ ਬਨਾਰਸ ਵਿੱਚ। ਇਹ ਬਨਾਰਸ ਹੈ ਜੀ, ਕਾਂਸੀ ਤੋਂ ਅਸੀਂ ਆਏ ਹਾਂ। ਇਹ ਵੈਸੇ ਫਿਲਹਾਲ ਬਨਾਰਸ 'ਚ ਹੀ ਪੈ ਜਾਂਦਾ ਹੈ। ਉਹ ਕਿਆ ਬਾਤ ਹੈ।